ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਹਾਂਜੀ ਬਾਈ ਜੀ, ਨਾਮ ਕੀ ਹੈ ਜੀ ਆਪਣਾ?
ਨਾਂ ਆਪਣਾ ਕਾਲਾ ਜੀ।
ਠੀਕ ਹੈ ਜੀ, ਪਿੰਡ ਵੀਰੇ?
ਪਿੰਡ ਸ਼ਹਿਣਾ ਜੀ।
ਠੀਕ ਹੈ, ਜ਼ਿਲ੍ਹਾ ਜੀ?
ਜ਼ਿਲ੍ਹਾ ਬਰਨਾਲਾ ਜੀ।
ਭਰਾ ਆਪਣਾ ਨੰਬਰ ਵੀ ਦੱਸ ਦਿਓ ਜੀ।
ਨੰਬਰ ਅਠਾਨਵੇਂ ਸੱਤ ਸੌ ਅਠਾਈ ਜ਼ੀਰੋ ਅਠਾਈ ਦਸ ਜੀ।
ਠੀਕ ਹੈ ਜੀ, ਦੁਬਾਰੇ ਫਿਰ ਦੱਸ ਦਿਓ।
ਅਠਾਨਵੇਂ ਸੱਤ ਸੌ ਅਠਾਈ ਜ਼ੀਰੋ ਅਠਾਈ ਦਸ ਜੀ।
ਹਾਂਜੀ, ਇਹ ਆਪਣੀ ਘੋੜੀ ਵਿਕਾਊ ਆ ਜੀ?
ਹਾਂ ਹਾਂ, ਘੋੜੀ ਵਿਕਾਊ ਆ ਜੀ।
ਦੋਨੇ ਵਿਕਾਊ ਆ ਜੀ?
ਹਾਂ, ਦੋਨੇ ਘੋੜੀਆਂ ਵਿਕਾਊ ਆ।
ਵੀ ਦੋਨੇ ਘੋੜੀਆਂ ਵਿਕਾਊ ਆ। ਤੇ ਕੀ ਮੁੱਲ ਵਾੜੀ ਵੀਰੇ ਇਹਦੇ?
ਇਹਦਾ ਜੀ ਹੈਗਾ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਮੁੱਲ ਆ।
ਠੀਕ ਹੈ ਜੀ।
ਸਿਰਗੇ ਵਾਲੇ ਘੋੜੇ ਤੋਂ ਗੱਭਣ ਆ ਇਹ।
ਠੀਕ ਹੈ ਜੀ।
ਨੋਗਰੇ ਤੋਂ।
ਠੀਕ ਹੈ ਜੀ।
ਪਹਿਲਾਂ ਵੀ ਇਹਦੇ ਮਗਰ ਨੋਗਰੀ ਵਛੇਰੀ ਸੀ, ਹੁਣ ਇਹ ਅੱਠ ਮਹੀਨਿਆਂ ਦੀ ਘੋੜੀ ਗੱਭਣ ਆ।
ਠੀਕ ਹੈ ਜੀ।
ਹਾਂ।
ਦੇਖ ਸਕਦੇ ਹੋ ਬਾਈ, ਇਹਨੂੰ ਕਰੀ ਮਾੜਾ ਵੀਰੇ ਸ਼ਹਿਰ ਨੂੰ, ਇਹਨੂੰ ਕਰ ਪਰੇ ਕਰਨਾ ਮਾੜਾ ਜਿਹਾ, ਦਿਖਾ ਦੇ ਘੋੜੀ। ਇਹ ਦੇਖ ਸਕਦੇ ਹੋ ਘੋੜੀ ਦਾ ਕੱਦ ਕੁੱਦ, ਘੋੜੀ ਤਾਂ ਦੇਖ ਸਕਦੇ ਹੋ ਬਾਈ ਜੀ, ਪਿੰਡ ਸ਼ਹਿਣਾ ਬਾਈ ਕੋਲ ਦੋਨੇ ਘੋੜੀਆਂ ਹੀ ਵਿਕਾਊ ਆ। ਤੇ ਬਾਕੀ ਬਾਈ ਨੇ ਤੁਹਾਨੂੰ ਦੱਸ ਹੀ ਦਿੱਤੇ, ਸਿਰੀ ਵਾਲੇ ਘੋੜੇ ਤੋਂ ਕ੍ਰਾਸ ਹੋਈ ਵੀ ਆ। ਤੇ ਹਾਂਜੀ ਬਾਈ, ਤੋਰ ਕੇ ਦਿਖਾਓ ਜੀ।
ਲਓ ਜੀ।
ਦੇਖ ਸਕਦੇ ਹੋ ਬਾਈ। ਬਾਈ ਜੀ ਕਰਦਾ ਇੱਕ ਲੱਖ ਸੱਤਰ ਹਜ਼ਾਰ, ਇੱਕ ਲੱਖ ਸੱਤਰ ਹਜ਼ਾਰ ਮੰਗਿਆ ਵੀਰੇ?
ਹਾਂਜੀ ਹਾਂ, ਇੱਕ ਲੱਖ ਸੱਤਰ ਹਜ਼ਾਰ ਰੁਪਇਆ ਮੁੱਲ ਆ ਜੀ ਇਹਦਾ।
ਬਾਕੀ ਬਾਈ ਕਹਿੰਦਾ ਮਾਨ।
ਬਾਕੀ ਫੋਨ ਤੇ ਜੋ ਕੋਈ ਬੰਦਾ ਗੱਲ ਕਰੂਗਾ ਤਾਂ ਆਪਾਂ ਉਹ ਜਿਹਾ ਕਰ ਲਾਂਗੇ।
ਠੀਕ ਹੈ ਜੀ ਬਾਈ।
ਹਾਂ।
ਠੀਕ ਹੈ ਜੀ, ਬਾਈ ਨਾਲ ਫੋਨ ਤੇ ਕੰਟੈਕਟ ਕਰ ਲਿਓ ਜੀ। ਤੇ ਘੋੜੀ ਸੋਹਣੀ ਆ, ਤੋਰਾ ਤਾਰਾ ਤੁਹਾਡੇ ਸਾਹਮਣੇ ਹੀ ਜੀ। ਤੋਰ ਦੋ ਜੀ ਮਾੜੀ ਹੋਰ।
ਹਾਂ, ਲੀਲੀ ਚੰਬੀ ਆ ਜੀ।
ਠੀਕ ਹੈ ਜੀ।
ਮੱਝੂ ਗਾਲੀ ਲੈਣ ਚੋਂ ਆ ਜੀ।
ਠੀਕ ਹੈ ਜੀ। ਬਾਈ ਜੀ ਲੀਲੀ ਚੰਬੀ ਆ ਇਹ।
ਹਾਂ। ਹਾਂ, ਮੱਝੂ ਗਾਲੀ ਲੈਣ ਚੋਂ ਆ।
ਹਾਂਜੀ ਹਾਂਜੀ ਬਾਈ, ਠੀਕ ਹੈ, ਦੇਖ ਸਕਦੇ ਹੋ।
ਹਾਂ।
ਹਾਂਜੀ, ਬਾਈ ਕੋਲ ਅਗਲੀ ਘੋੜੀ ਆ। ਹਾਂਜੀ ਬਾਈ ਜੀ, ਇਹਦੇ ਡਿਟੇਲ ਦੱਸੋ ਜੀ।
ਇਹ ਵੀ ਜੀ ਮੱਝੂ ਕਾਲੀ ਲੈਣ ਚੋਂ ਆ।
ਠੀਕ ਹੈ ਜੀ।
ਤੇ ਹਾਲੇ ਘੋੜੀ ਇਹ ਖਾਲੀ ਆ।
ਠੀਕ ਹੈ ਜੀ।
ਉਮਰ ਇਹਦੀ ਚਾਰ ਸਾਲ ਆ।
ਠੀਕ ਹੈ ਜੀ।
ਤੇ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਇਆ ਮੁੱਲ ਆ।
ਠੀਕ ਹੈ ਜੀ।
ਹਾਲੇ ਹੈ ਖਾਲੀ।
ਹਾਂਜੀ।
ਹੀੜ ਕੇਰਾਂ ਕੱਢੀ ਸੀ ਘੋੜੀ, ਉਹਦੇ ਹੱਥ ਅਸੀਂ ਮੰਡੀ ਤੇ ਗਏ ਵੀ ਬੱਕਰੀਆਂ ਨਾਲ ਪਾਰ ਕਰਦੇ ਆ।
ਠੀਕ ਹੈ ਜੀ।
ਤੇ ਉਹਦੇ ਹੱਥੋਂ ਉਧਰ ਉਲਝੇ ਵੀ ਸੀਗੇ, ਹੱਥੋਂ ਮਿਲਾਉ ਨਹੀਂ ਜਾਇਆ ਗਿਆ।
ਠੀਕ ਹੈ ਜੀ।
ਹਾਂ, ਇਹ ਘੋੜੀ ਵੀ ਆਪਣੀ ਵਿਕਾਊ ਆ ਜੀ।
ਠੀਕ ਹੈ ਜੀ।
ਹਾਂ।
ਬਾਈ ਜੀ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਕੱਦ ਕੁੱਦ ਘੋੜੀ ਦਾ ਸੋਹਣਾ। ਇਹ ਘੋੜੀ ਖਾਲੀ ਆ ਬਾਈ ਜੀ ਕਹਿੰਦਾ। ਠੀਕ ਹੈ ਜੀ। ਤੋਰਾ ਤਾਰਾ
ਰੇਵਗਾ ਰੂਵਗਾ ਸਾਰੀਆਂ ਚਾਲ ਤੁਰਦੀ ਆ ਵਧੀਆ।
ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਜੀ। ਦੇਖ ਸਕਦੇ ਹੋ ਬਾਈ ਜੀ।
ਚਾਲ ਵਧੀਆ ਤੁਰਦੀ ਆ।
ਬਾਈ ਕਹਿੰਦਾ ਚਾਰ।
ਬੱਚੇ ਬੈਠੇ ਰਹਿਣ, ਕੋਈ ਬੈਠਾ ਰਹੇ, ਕੋਨੀ ਆ।
ਠੀਕ ਹੈ ਜੀ, ਦੇਖ ਸਕਦੇ ਹੋ ਬਾਈ।
ਅੰਗਾਂ ਪੈਰਾਂ ਦੀ, ਭੌਰੀਆਂ ਭੂਰੀਆਂ ਦੀ, ਸਾਰੀਆਂ ਦੀ ਸਾਫ਼ ਆ।
ਠੀਕ ਹੈ ਜੀ।
ਕੋਈ ਛਿੱਟਾ ਵਗੈਰਾ ਨਹੀਂ, ਕੋਈ ਭੌਰੀ ਗਲਤ ਭੌਰੀ ਨਹੀਂ ਕੋਈ, ਸਾਰੀਆਂ ਭੌਰੀਆਂ ਦੀਆਂ ਸਹੀ ਆ।
ਠੀਕ ਹੈ ਜੀ, ਗਾਰੰਟੀ ਹੈ ਜੀ?
ਹਾਂ, ਗਾਰੰਟੀ ਆ, ਗਾਰੰਟੀ ਆ, ਭੌਰੀਆਂ ਦੀ ਸਾਫ਼ ਆ ਬਿਲਕੁਲ।
ਠੀਕ ਹੈ ਜੀ।
ਹਾਂ।
ਹਾਂਜੀ ਬਾਈ ਜੀ, ਅਹ ਦਿਖਾਓ ਉਹਨੂੰ ਤੋਰ ਕੇ ਤੇ ਦੇਖ ਸਕਦੇ ਬਾਈ, ਕੱਦ ਕੁੱਦ ਰੇਵੀ ਰੂਵੀ ਘੋੜੀ ਦਾ ਬਹੁਤ ਵਧੀਆ। ਬਾਕੀ ਤੁਹਾਨੂੰ
ਵਧੀਆ ਚਾਲ ਤੁਰਦੀ ਹੈ ਜੀ, ਕੋਈ ਗੱਲ ਨਹੀਂ ਇਹੋ ਜੀ ਕੋਈ ਜਵਾਕ ਲਈ ਫਿਰਨਾ।
ਠੀਕ ਹੈ ਜੀ, ਠੀਕ।
ਹਾਂ, ਕੋਈ ਗਾਰੰਟੀਦਾਰ ਆ, ਕੋਈ ਨੁਕਸ ਨਹੀਂ।
ਠੀਕ ਹੈ ਜੀ।
ਅੰਦਰ ਦੀ ਬਿਲਕੁਲ ਸਾਫ਼ ਆ।
ਠੀਕ ਹੈ ਜੀ।
ਹਾਂ।
ਤਾਂ ਲੈ ਬੱਚੇ ਨੂੰ ਚੜਾਓ ਜੀ ਇਹਦੇ ਤੇ। ਤੇ ਹੁਣ ਬੱਚਾ ਵੀ ਦੇਖੋ ਬਾਈ, ਦੇਖ ਸਕਦੇ ਹੋ, ਬੱਚਾ ਕਹਿੰਦਾ ਬੱਚੇ ਖੋਲਦਾ ਰਹਿੰਦਾ ਨੂੰ।
ਤੁਰਦੀ ਆ।
ਠੀਕ ਹੈ ਜੀ, ਰੇਵੇ ਰੂਵੇ ਬਾਈ ਦੇਖ ਸਕਦੇ ਹੋ।
ਹਾਂ, ਤੁਰਦੀ ਆ, ਚਾਲਾਂ ਸਾਰੀਆਂ ਚਾਲਾਂ ਤੁਰਦੀ ਆ।
ਠੀਕ ਹੈ ਜੀ। ਬਾਈ ਲੰਮੀ ਤੋਰ ਕੇ ਦਿਖਾ ਦਿਓ ਜੀ। ਹਾਂਜੀ ਬਾਈ, ਮੋੜ ਲਓ ਜੀ। ਦੇਖੋ ਜੀ।
ਸਾਰੀਆਂ ਚਾਲਾਂ ਤੁਰਦੀ ਆ, ਕੋਈ ਗੱਲ ਨਹੀਂ, ਕੋਈ ਨੁਕਸ ਨਹੀਂ ਜੀ ਇਹਦੇ ਚ।
ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਜੀ, ਬੱਚੇ ਇਹਨਾਂ ਦਾ ਸਾਂਭਦਾ। ਤੇ ਹਾਂਜੀ ਬਾਈ ਜੀ, ਤੁਹਾਨੂੰ ਦੋਨੇ ਘੋੜੀਆਂ ਦਿਖਾਤੀਆਂ ਜੀ, ਬਾਕੀ ਰੇਵੀ ਰੂਵੀ ਦਿਖਾਤਾ, ਬਾਕੀ ਤੁਹਾਨੂੰ ਬਾਈ ਦਾ ਨੰਬਰ ਵੀ ਦਿੱਤਾ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ, ਜੀਤਾ ਫਾਰਮ ਟੀਵੀ। ਠੀਕ ਹੈ ਜੀ ਬਾਈ ਜੀ, ਦਿਖਾਉਣੇ ਤੁਹਾਨੂੰ, ਮਿਲਦੇ ਜੀ ਅਗਲੀ ਵੀਡੀਓ 'ਚ ਤੇ ਹੋਰ ਵੀ ਘੋੜੀਆਂ ਤੁਹਾਨੂੰ ਦਿਖਾਵਾਂਗੇ ਜੀ। ਬਾਕੀ ਬਾਈ ਜੀ ਨਾਲ ਕੰਟੈਕਟ ਕਰੋ, ਰੇਟ ਤੇ ਨੰਬਰ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਜੀ। Okay, bye.